ਨਾਨਕ ਸਾਹਿਬ ਜੀ ਦੀ ਪਵਿੱਤਰ ਧਰਤੀ ਨਨਕਾਣਾ ਸਾਹਿਬ ਦਾ ਸਾਕਾ ਨਨਕਾਣਾ ਸਾਹਿਬ ਦਾ, ਜੋ 1921 ਨੂੰ ਵਾਪਰਿਆ, ਜਿਸ ਨੂੰ ਹਰ ਵਾਰੀ ਹਰ ਸਾਲ ਸਿੱਖਾਂ ਤੋਂ ਉਹਦਾ ਕੌੜਾ ਸੱਚ ਲੁਕਾ ਕੇ ਜਿਹੜਾ ਵਾ ਟਾਈਮ ਕੱਢਿਆ ਜਾਂਦਾ, ਤਾਂ ਕਿ ਸਿੱਖ ਕੌਮ ਦੇ ਨਵੀਂ ਪੀੜ੍ਹੀਆਂ ਨੂੰ ਉਹ ਗੱਲ ਦਾ ਪਤਾ ਨਾ ਲੱਗ ਸਕੇ ਇਤਿਹਾਸ ਦੇ ਉਹਨਾਂ ਪੰਨਿਆਂ ਦਾ। ਪਰ ਮੈਂ ਵੀਡੀਓ ਸਾਂਝੀ ਕਰਨ ਤੋਂ ਪਹਿਲਾਂ ਬੇਨਤੀ ਕਰਦਾ ਵਾਂ ਕਿ ਇਸ ਵੀਡੀਓ ਨੂੰ ਬਣਾਉਣ ਦੀ ਮੈਨੂੰ ਬਹੁਤ ਸਾਰੇ ਜਿਹੜੇ ਹੈਗੇ ਸੀ ਕੁਝ ਕਾਲਜਾਂ ਦੇ, ਕੁਝ ਯੂਨੀਵਰਸਿਟੀ ਤੇ ਕਦੇ ਹੋਰ ਸੂਝਵਾਨ ਵੀਰਾਂ ਦੀਆਂ ਫੋਨ ਕਾਲਸ ਆਈਆਂ ਕਿ ਸਾਨੂੰ ਇਹਦੇ ਬਾਰੇ ਜ਼ਰੂਰ ਆਪਣੇ ਤੌਰ ਤੇ ਜਾਣਕਾਰੀ ਪਾਈ ਜਾਵੇ, ਕਿਉਂਕਿ ਸਾਨੂੰ ਕਹਿੰਦੇ ਉਹਨਾਂ ਦੇ ਮੁਤਾਬਕ ਕਿ ਸਾਨੂੰ ਬਹੁਤ ਸਾਰੇ ਇਹਦੇ ਤੱਥ ਜਿਹੜੇ ਨੇ ਲੱਭਦੇ ਨੇ, ਤਾਂ ਕਿ ਅਸੀਂ ਗੱਲ ਕਰਨ ਦੇ ਸਮਰੱਥ ਹੁੰਦੇ ਹਾਂ। ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਵੀ ਕਰਦਾ। ਆਓ ਗੱਲ ਕਰਦੇ ਹਾਂ ਨਨਕਾਣਾ ਸਾਹਿਬ ਦੇ ਉਹਨਾਂ ਕੌੜੇ ਸੱਚਾਂ ਦੀ ਜਿਹੜੇ ਸਿੱਖਾਂ ਤੋਂ ਹਰ ਵਾਰੀ ਲੁਕੋਏ ਜਾਂਦੇ ਨੇ। ਵੀਰਿਓ, ਹੁੰਦਾ ਕੀ ਆ ਕਿ ਹਰ ਵਾਰੀ ਜੋ ਨਨਕਾਣਾ ਸਾਹਿਬ ਦਾ 21 ਫਰਵਰੀ 1921 ਨੂੰ ਜਿਹੜਾ ਕਾਂਡ ਹੋਇਆ ਸੀ ਦੁਖਾਂਤ ਭਰਿਆ ਸਿੱਖ ਕੌਮ ਤੇ, ਉਹਦਾ ਕੀ ਕੀਤਾ ਜਾਂਦਾ ਜੀ, ਉੱਥੇ ਸ਼ਰਧਾ ਦੇ ਫੁੱਲ ਭੇਂਟ ਕਰਨ ਤੋਂ ਬਾਅਦ ਉਹਦਾ ਚੈਪਟਰ ਬੰਦ ਕਰ ਦਿੱਤਾ ਜਾਂਦਾ, ਜਦੋਂ ਕਿ ਇੱਥੋਂ ਦਾ ਚੈਪਟਰ ਖੁੱਲ੍ਹਣਾ ਚਾਹੀਦਾ। ਉਹ ਚੈਪਟਰ ਕਿ ਆਖਰਕਾਰ ਉਹ ਕਿਉਂ ਹੋਇਆ, ਕਿਹੜੇ ਲੋਕ ਸਨ, ਕਿਹੜੇ ਧਰਮ ਦੇ ਲੋਕ ਸਨ, ਇਹ ਸਾਰੀ ਜਿਹੜੇ ਹੋਰ ਵੀ ਬਹੁਤ ਸਾਰੇ ਸਵਾਲ ਜਿਹੜੇ ਨੇ ਪੈਦਾ ਹੁੰਦੇ ਨੇ। ਹੁਣ ਤੁਹਾਡੇ ਵਰਗੇ ਵੀਰ ਜਦੋਂ ਸਵਾਲ ਕਰਦੇ ਨੇ ਕਿ ਨਨਕਾਣਾ ਸਾਹਿਬ ਦਾ ਜਿਹੜਾ ਵਾਕਿਆ ਹੋਇਆ, ਦੁਖਾਂਤ ਵਾਪਰਿਆ ਸਿੱਖ ਕੌਮ ਦੇ ਉੱਪਰ, ਉੱਥੇ ਕੌਣ ਕਾਬਜ਼ ਸੀ? ਫਿਰ ਸਵਾਲ ਜਵਾਬ ਮੰਗਦੇ ਨੇ ਕਿ ਫਿਰ ਉਹ ਕੀ ਉਹ ਸਿੱਖ ਸਨ, ਕੀ ਉਹ ਮੁਸਲਮਾਨ ਸਨ, ਕੀ ਉਹ ਈਸਾਈ ਸਨ, ਕੀ ਉਹ ਹਿੰਦੂ ਸਨ? ਹੁਣ ਜਦੋਂ ਆਪਾਂ ਉੱਥੇ ਗੱਲ ਕਰਦੇ ਹਾਂ ਨਰੈਣ ਦਾਸ ਦੀ, ਜਦੋਂ ਗੱਲ ਕਰਦੇ ਹਾਂ ਸਾਧੂ ਰਾਮ ਦੀ, ਜਦੋਂ ਗੱਲ ਕਰਦੇ ਹਾਂ ਕ੍ਰਿਸ਼ਨ ਦਾਸ ਦੀ ਜਾਂ ਕ੍ਰਿਸ਼ਨ ਰਾਮ ਦੀ, ਸੁੰਦਰ ਦਾਸ ਦੀ, ਫਿਰ ਇਹਨਾਂ ਸ਼ਬਦਾਂ ਤੋਂ ਪਤਾ ਲੱਗਦਾ ਕਿ ਉਹ ਲੋਕ ਗੈਰ ਸਿੱਖ ਸਨ, ਯਾਨੀ ਕਿ ਹਿੰਦੂ ਧਰਮ ਦੇ ਵਿੱਚ ਕੁਝ ਲੋਕ ਸਨ ਜਿਨ੍ਹਾਂ ਨੇ ਆ ਕੇ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਕਬਜ਼ਾ ਕੀਤਾ। ਇੱਥੇ ਕਿਸੇ ਧਰਮ ਨੂੰ ਮਾੜਾ ਉੱਚਾ ਕਹਿਣ ਵਾਲੀ ਕੋਈ ਗੱਲ ਨਹੀਂ, ਹਰੇਕ ਧਰਮ ਦੇ ਵਿੱਚ ਕੁਝ ਲੋਕ ਗੱਦਾਰ ਹੁੰਦੇ ਨੇ, ਬਹੁਤ ਗਿਣਤੀ ਜਿਹੜੇ ਲੋਕ ਹੁੰਦੇ ਨੇ ਉਹ ਚੰਗੇ ਲੋਕ ਤੇ ਵਧੀਆ ਲੋਕ ਹੁੰਦੇ ਨੇ। ਇਸੇ ਤਰ੍ਹਾਂ ਹਿੰਦੂ ਧਰਮ ਵਿੱਚ ਵੀ ਬਹੁਤ ਸਾਰੇ ਲੋਕ ਚੰਗੇ ਨੇ, ਕੁਝ ਗੱਦਾਰ ਨੇ, ਅਸੀਂ ਉਹਨਾਂ ਗੱਦਾਰਾਂ ਦੀ ਹੀ ਗੱਲ ਕਰਾਂਗੇ। ਹੁਣ ਵੀਰਿਓ, ਜਿਹੜਾ ਨਰੈਣ ਦਾਸ ਆ, ਇਹਦਾ ਕੀ ਤੁਕ ਬਣਦੀ ਕਿ ਉਹ ਸਿੱਖਾਂ ਦੇ ਗੁਰਦੁਆਰਾ ਸਾਹਿਬ ਤੇ ਆ ਕੇ ਕਾਬਜ ਹੋਵੇ, ਜਦੋਂ ਉਹਦਾ ਧਰਮ ਹੀ ਨਹੀਂ ਹੈਗਾ, ਜਦੋਂ ਉਹਦਾ ਜਿਹੜਾ ਗੁਰੂ ਆ ਸਾਧੂ ਰਾਮ, ਉਹਦਾ ਕੋਈ ਧਰਮ ਸਿੱਖ ਨਹੀਂ, ਉਹ ਕਿਉਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ ਕੇ ਉੱਥੇ ਸੇਵਾ ਕਰੇ? ਇਹ ਜਿਹੜੇ ਸਵਾਲ ਨੇ ਇਹ ਸਾਨੂੰ ਪਰੇਸ਼ਾਨ ਕਰਦੇ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਹੀ ਕੁਝ ਲੋਕਾਂ ਨੇ ਚੁਭਣ ਲੱਗ ਪਏ ਸੀ ਬਾਬਾ ਨਾਨਕ ਦੀ ਵਿਚਾਰਧਾਰਾ ਤੇ ਉਹ ਇਸ ਨੂੰ ਹਰ ਹੀਲਾ ਕਰਕੇ ਖਤਮ ਕਰਦੇ ਸੀ। ਹੁਣ ਵੀਰਿਓ, ਸਵਾਲ ਖੜਾ ਇਹ ਹੁੰਦਾ ਕਿ ਉੱਥੇ ਉਹ ਘਟਨਾ ਜਿਹੜੀ ਆ ਉਹ ਤੇ ਵਾਪਰੀ ਹੈਗੀ ਇੱਕ ਹਿੰਦੂ ਪਰਿਵਾਰਾਂ ਦੇ ਗੱਦਾਰਾਂ ਕਰਕੇ, ਨਰੈਣੂ ਦਾਸ ਕਰਕੇ। ਤੇ ਇਹਦਾ ਵਾਲੇ ਆਪਾਂ ਚਿੱਤਰ ਵੇਖਦੇ ਪਏ ਹਾਂ। ਆਹ ਚਿੱਤਰ ਤੁਸੀਂ ਬੜੇ ਨੇੜੇ ਵੇਖ ਦੋਗੇ। ਇਸ ਚਿੱਤਰ ਦੇ ਵਿੱਚ ਜਿੱਥੇ ਨਰੈਣ ਦਾਸ ਲਾਗੇ ਖੜਾ ਆ ਤੇ ਲਾਗੇ ਦੋ ਮੁੰਡੇ ਦਿਖਾਏ ਗਏ ਨੇ ਇੱਕ ਛੋਟੇ ਬੱਚੇ ਨੂੰ ਚੁੱਕਦਿਆਂ। ਹਾਂ, ਇਹਨੂੰ ਆਮ ਤੌਰ ਤੇ ਸਾਰਿਆਂ ਨੇ ਵੇਖਿਆ ਹੋਏਗਾ ਚਿੱਤਰ ਨੂੰ ਕਿਸੇ ਨਾ ਕਿਸੇ ਨਿਊਜ਼ਪੇਪਰ ਤੇ, ਪਰ ਜਦੋਂ ਇਹ ਚਿੱਤਰ ਨੂੰ ਗੌਰ ਨਾਲ ਵੇਖੋ ਤੇ ਇਹਦੇ ਉੱਪਰ ਇੱਕ ਦੋਵਾਂ ਜਾਣਿਆਂ ਨੇ ਟੋਪੀਆਂ ਪਾਈਆਂ ਹੋਈਆਂ ਨੇ ਨਿੱਕੀਆਂ ਨਿੱਕੀਆਂ।
ਜੋ ਇਸ਼ਾਰਾ ਕਰਦੀਆਂ ਨੇ ਇਸਲਾਮ ਧਰਮ ਦੇ ਵੱਲ। ਤੇ ਉਹਨਾਂ ਦੇ ਹੱਥ ਇੱਕ ਨਿੱਕਾ ਬੱਚਾ ਫੜਾਇਆ ਹੋਇਆ ਕਿ ਸਿੱਖਾਂ ਦੇ ਨਿੱਕੇ ਬੱਚਿਆਂ ਨੂੰ, ਤੇ ਅਗਲੇ ਪਾਸੇ ਅੱਗ ਬਲਦੀ ਵਿਖਾਈ ਗਈ ਹੈ ਕਿ ਉਸ ਅੱਗ ਦੇ ਵਿੱਚ ਜਿਹੜਾ ਵਾ ਦੋ ਮੁਸਲਮਾਨ ਜਿਹੜੇ ਨੇ ਇੱਕ ਸਿੱਖ ਬੱਚੇ ਨੂੰ ਚੁੱਕ ਕੇ ਸੁੱਟ ਰਹੇ ਨੇ ਅੱਗ ਦੇ ਵਿੱਚ। ਹੁਣ ਇਹ ਚਿੱਤਰ ਜਿਹੜਾ ਇਹ ਨਫ਼ਰਤ ਕਿਹਦੇ ਲਈ ਕਿੱਧਰ ਇਸ਼ਾਰਾ ਕਰਦਾ? ਮੁਸਲਮਾਨ ਧਰਮ ਵੱਲ, ਇਸਲਾਮ ਧਰਮ ਵੱਲ। ਸਿੱਖਾਂ ਦੀ ਤੇ ਮੁਸਲਮਾਨ ਵੀਰਾਂ ਦੀ ਨਫ਼ਰਤ ਪੈਦਾ ਕਰਨ ਨੂੰ ਇਹ ਚਿੱਤਰ ਜਿਹੜਾ ਇਸ਼ਾਰਾ ਕਰਦਾ ਆ। ਜਦੋਂ ਕਿ ਸੱਚ ਕੀ ਆ ਕਿ ਉਹ ਤੇ ਹਿੰਦੂ ਧਰਮ ਦਾ ਜਿਹੜਾ ਹੈਗਾ ਸੀ ਨਰੈਣ ਦਾਸ ਗਦਾਰ, ਉਹਨਾਂ ਕਰਕੇ ਵਾਪਰਿਆ, ਸੁੰਦਰ ਦਾਸ ਕਰਕੇ ਵਾਪਰਿਆ। ਫਿਰ ਹੁਣ ਇੱਥੇ ਸਵਾਲ ਇਹ ਵੀ ਖੜਾ ਹੁੰਦਾ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਹਮਲੇ ਹੋਏ, ਉਦੋਂ ਵੀ ਇਹ ਮੁਗਲਾਂ ਨਾਲ ਰਲੇ ਹੋਏ ਸੀ ਕੁਝ ਲੋਕ, ਉਦੋਂ ਫਿਰ ਇਹਨਾਂ ਨੂੰ ਟੈਗ ਲਾਤਾ ਪਹਾੜੀ ਰਾਜੇ। ਫਿਰ ਜਦੋਂ ਅੰਗਰੇਜ਼ ਆ ਗਏ, ਅੰਗਰੇਜ਼ਾਂ ਨਾਲ ਰਲ ਗਏ, ਤੇ ਇਹਨਾਂ ਨੂੰ ਟੈਗ ਲੱਗ ਗਿਆ ਮਹੰਤ, ਕਿਉਂਕਿ ਮਹੰਤ ਬਹੁਤ ਸਾਰੇ ਚੰਗੇ ਲੋਕ ਹੁੰਦੇ ਨੇ, ਵਧੀਆ ਲੋਕ ਹੁੰਦੇ ਨੇ। ਇਹ ਲੋਕ ਉਹ ਸਨ ਜਿਨ੍ਹਾਂ ਨੇ ਬਹੁਤ ਨੁਕਸਾਨ ਕੀਤਾ। ਵੀਰਿਓ, ਹੁਣ ਇੱਥੇ ਇਹ ਵੀ ਸਵਾਲ ਖੜਾ ਹੁੰਦਾ ਕਿ ਜਦੋਂ ਸਿੱਖਾਂ ਜੰਗਲਾਂ 'ਚ ਚਲੇ ਗਏ ਸਨ, ਤੁਹਾਨੂੰ ਵੀ ਪਤਾ ਕਿ ਜੰਗਲਾਂ ਜਾਣ ਕਰਕੇ ਰੱਖ ਰਖਾ ਜਿਹੜਾ ਸੀ ਕੁਝ ਚੰਗੇ ਮਹੰਤਾਂ ਨੇ ਕਬਜ਼ ਰਹੇ। ਉਦੋਂ ਬਾਅਦ ਇਹਨਾਂ ਅੰਗਰੇਜ਼ਾਂ ਨਾਲ ਰਲ ਕੇ ਤੇ ਬਹੁਤ ਭੈੜੇ ਕੰਮ ਕੀਤੇ। ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਇਹ ਲੋਕ ਮੀਟ ਸ਼ਰਾਬਾਂ ਖਾਂਦੇ ਪੀਂਦੇ ਸਨ, ਨਾਚ ਕਰਦੇ ਸਨ। ਸਿੱਖ ਕਿਵੇਂ ਬਰਦਾਸ਼ਤ ਕਰ ਸਕਦੇ? ਸਿੱਖਾਂ ਦਾ ਘਰ ਸੀ ਤੇ ਇਹ ਕਿੱਦਾਂ ਕਬਜ਼ ਰਹਿ ਸਕਦੇ ਸੀ? ਇਸ ਸਾਰੇ ਕਾਂਡ ਦੇ ਵਿੱਚ ਇਹਨਾਂ ਨੂੰ ਇਤਿਹਾਸ ਦੇ ਕੁਝ ਪੰਨੇ ਤੇ ਇਹ ਵੀ ਦੱਸਦੇ ਆ ਕਿ ਬਹੁਤ ਸਾਰੇ ਹਥਿਆਰ ਜਿਹੜੇ ਮੁਹੱਈਆ ਕਰਾਏ ਗਏ। ਕਿੰਨੇ ਕਰਾਏ? ਹੁਣ ਸਵਾਲ ਜਵਾਬ ਇਹ ਵੀ ਮੰਗਦੇ ਵੀ ਉਹ ਕਿੰਨੇ ਕਰਾਏ? ਤੇਲ ਦੀਆਂ ਟੈਂਕੀਆਂ, ਬੋਤਲਾਂ, ਵੱਡੇ ਵੱਡਾ ਸਮਾਨ, ਗੰਡਾਸੇ, ਕਿਰਪਾਨਾਂ। ਤੇ ਕੁਝ ਲੋਕਾਂ ਦਾ ਤਾਂ ਵਿਚਾਰ ਇਹ ਵੀ ਹੈ ਕਿ ਇੱਕ 60,000 ਦਾ ਇੱਕ ਫੰਡ ਵੀ ਇਹਨਾਂ ਨੂੰ ਇਕੱਠਾ ਕਰਕੇ ਦਿੱਤਾ ਗਿਆ। ਉਹ ਕਿੰਨੇ ਦਿੱਤਾ? ਹੁਣ ਇਤਿਹਾਸ ਦੇ ਪੰਨੇ ਤੇ ਇਹ ਵੀ ਦੱਸਦੇ ਨੇ ਕਿ 180 ਦੇ ਕਰੀਬ ਜਿਹੜੇ ਸਿੱਖ ਜਿਹੜੇ ਹੀ ਇਸ ਨਨਕਾਣਾ ਸਾਹਿਬ ਦੇ ਵਿੱਚ ਸ਼ਹਾਦਤਾਂ ਪ੍ਰਾਪਤ ਕਰ ਗਏ। ਹੁਣ ਵੀਰਿਓ, ਸਵਾਲ ਸਿਰਫ ਇੱਥੇ ਹੀ ਆ ਕੇ ਢੁਕਦਾ ਕਿ ਉੱਥੇ ਜਿਹੜੀਆਂ ਜੋ ਕੁਝ ਵਾਪਰਿਆ ਉਹ ਕਿਹੜੇ ਧਰਮ ਦੇ ਲੋਕ ਸਨ? ਮੁਸਲਮਾਨ ਵੀਰ ਸਨ। ਉੱਥੇ ਮੂਰਤੀਆਂ ਮੁਸਲਮਾਨ ਵੀਰਾਂ ਨੇ ਸਥਾਪਿਤ ਕੀਤੀਆਂ ਸੀ ਨਨਕਾਣਾ ਸਾਹਿਬ ਦੀ ਪਰਿਕਰਮਾ ਦੇ ਵਿੱਚ। ਸੱਚਖੰਡ ਦਰਬਾਰ ਸਾਹਿਬ ਦੇ ਸਮੇਂ ਦੇ ਵਿੱਚ ਵੀ ਜਿਹੜੀਆਂ ਮੂਰਤੀਆਂ ਪਹਿਲੇ ਰੱਖੀਆਂ ਗਈਆਂ ਸਨ, ਕਿੰਨਾ ਰੱਖੀਆਂ ਸਨ? ਫਿਰ ਸਵਾਲ ਖੜਾ ਹੋਊਗਾ ਕਿ ਕੁਝ ਕੁ ਗੱਦਾਰ ਹਿੰਦੂ ਧਰਮ ਦੇ ਲੋਕਾਂ ਨੇ, ਜਿਹੜੇ ਨਾ ਤਾਂ ਉਹ ਹਿੰਦੂ ਧਰਮ ਦੇ ਪੱਖ 'ਚ ਰਹੇ ਤੇ ਨਾ ਹੀ ਉਹ ਸਿੱਖਾਂ ਦੇ ਪੱਖ 'ਚ ਰਹੇ, ਉਹ ਦੋਵਾਂ ਕੌਮਾਂ 'ਚ ਗੱਦਾਰ ਪੈਦਾ ਹੋਏ ਜਿਨ੍ਹਾਂ ਨੇ ਬਹੁਤ ਸਾਰੇ ਭੈੜੇ ਕਰਮ ਕੀਤੇ। ਪਰ ਸਾਰਾ ਮੜ ਕਿਤੇ ਜਾਂਦਾ ਹੈ ਮੁਸਲਮਾਨ ਲੋਕਾਂ ਦੇ ਉੱਪਰ ਕਿ ਮੁਸਲਮਾਨਾਂ ਨੇ ਹੀ ਸਾਰਾ ਕੁਝ ਕੀਤਾ। ਹਾਂ, ਕੁਝ ਉਹਦੇ ਵਿੱਚ ਵੀ ਗੱਦਾਰ ਲੋਕ ਹੋਏ ਨੇ, ਅਸੀਂ ਨਹੀਂ ਕਹਿੰਦੇ, ਉਹਦੇ ਵਿੱਚ ਵੀ ਗੱਦਾਰ ਲੋਕ ਹੋਏ ਨੇ ਜਿਨ੍ਹਾਂ ਨੇ ਸਿੱਖ ਧਰਮ ਤੇ ਇਸਲਾਮ ਧਰਮ ਦੇ ਵਿੱਚ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਲੇਕਿਨ ਬਹੁਤੀ ਨਫ਼ਰਤ ਜਿਹੜੀ ਆ ਉਹ ਤੇ ਇਹਨਾਂ ਲੋਕਾਂ ਦੇ ਕਰਕੇ ਹੀ ਪੈਦਾ ਹੋਈ, ਜਿਨ੍ਹਾਂ 'ਚ ਬਹੁਤ ਸਾਰਿਆਂ ਦੇ ਨਾਂ ਹੁਣ ਮੈਂ ਲਵਾਂ ਤੇ ਬੜੀ ਲੰਬੀ ਲਿਸਟ ਬਣ ਜਾਵੇਗੀ। ਇਸ ਕਰਕੇ ਹੁਣ ਸਮਾਂ ਜਵਾਬ ਮੰਗਦਾ ਆ ਕਿ ਜਿਹੜੇ ਲੋਕ ਗੱਦਾਰ ਨੇ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ, ਉਹਨਾਂ ਦੇ ਨਾਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਕਮੇਟੀਆਂ ਜਿਹੜੀਆਂ ਨੇ ਉਹ ਉਹਨਾਂ ਨੂੰ ਪੇਸ਼ ਕੀਤੇ ਜਾਣ। ਜਦੋਂ ਇਤਿਹਾਸ ਦੇ ਅਸੀਂ ਕਿਤਾਬਾਂ ਲੈਂਦੇ ਨਾ, ਪੜ੍ਹਦੇ ਹਾਂ, ਤੇ ਇੰਨਾ ਮਾੜਾ ਕੁਝ ਇਤਿਹਾਸਕਾਰ ਲਿਖਦੇ ਨੇ, ਇੰਨਾ ਭੈੜਾ ਲਿਖਦੇ ਨੇ, ਇੰਨਾ ਪੱਖਪਾਤ ਲਿਖਦੇ, ਤੇ ਸ਼ਰਮ ਆਉਂਦੀ ਆ ਉਹਨਾਂ ਦੀ ਕਲਮ ਦੇ ਉੱਪਰ ਵੀ ਤੁਹਾਨੂੰ ਬਾਬੇ ਨਾਨਕ ਨੇ ਕਲਮ ਦਿੱਤੀ ਤੇ ਤੁਸੀਂ ਇਤਿਹਾਸ ਨਾ ਤੇ ਸਹੀ ਲਿਖੋ।
ਤੁਸੀਂ ਇਤਿਹਾਸ ਨਾਲ ਤੇ ਨਿਆਂ ਕਰੋ, ਤੁਸੀਂ ਸਿਰਫ ਤਾਂ ਹੋਰ ਹੀ ਪਾਸੇ ਲਾ ਦਿੰਦੇ ਹੋ। ਤੁਸੀਂ ਕਿਉਂ ਨਹੀਂ ਕਹਿੰਦੇ ਕਿ ਜਿਹੜਾ ਨਰੈਣ ਦਾਸ ਸੀ, ਇੱਕ ਹਿੰਦੂ ਸੀ, ਇਹਨੇ ਸੁੰਦਰ ਦਾਸ ਜਿਹੜਾ ਸੀ, ਉਹ ਇੱਕ ਗੁਰੂ ਕੇ ਬਾਗ ਵਾਲਾ ਇੱਕ ਹਿੰਦੂ ਸੀ। ਹੋਰ ਲੋਕਾਂ ਦੇ ਕਿਉਂ ਨਹੀਂ ਤੁਸੀਂ ਨਾਂ ਲੈਂਦੇ? ਉਹਨਾਂ ਦਾ ਨਾਂ ਲੈ ਕੇ ਦੱਸੋ ਤਾਂ ਕਿ ਹਿੰਦੂ ਧਰਮ ਵਾਲੇ ਵੀਰਾਂ ਨੂੰ ਵੀ ਪਤਾ ਲੱਗੇ ਕਿ ਸਾਡੇ ਧਰਮ ਵਿੱਚ ਵੀ ਗੱਦਾਰ ਹੋਏ ਨੇ, ਜਿਨ੍ਹਾਂ ਨੇ ਸਿੱਖਾਂ ਦੇ ਉੱਤੇ ਬਹੁਤ ਸਾਰੇ ਅੱਤਿਆਚਾਰ ਕੀਤੇ ਨੇ। ਬੇਸ਼ੱਕ ਸਿੱਖ ਕੌਮ ਜਿਹੜੀ ਆ ਸਰਬੱਤ ਦਾ ਭਲਾ ਮੰਗਦੀ ਹੈ, ਇੰਦੀ ਹੀ ਮੰਗਦੀ ਰਹੇਗੀ। ਹਿੰਦੂ ਵੀ ਸਾਡੇ ਭਰਾ ਨੇ, ਬਹੁਤ ਗਿਣਤੀ ਮੁਸਲਮਾਨ ਵੀ ਵੀਰ ਸਾਡੇ ਭਰਾ ਨੇ, ਈਸਾਈ ਵੀ ਨੇ, ਸਿੱਖ ਵੀ ਨੇ। ਕਿਸੇ ਨੂੰ ਵੀ ਕਿਸੇ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਕਿਸੇ ਧਰਮ ਨੂੰ ਬਰਬਾਦੀ ਵੱਲ ਨਹੀਂ ਖੜਨਾ ਚਾਹੀਦਾ, ਕਿਉਂਕਿ 180 ਸਿੱਖ ਜਿਹੜੇ ਨੇ ਉਹ ਸ਼ਹੀਦ ਹੋਏ, ਹਜ਼ਾਰਾਂ ਜ਼ਖਮੀ ਹੋਏ, ਹਜ਼ਾਰਾਂ ਹੀ ਲੋਕ ਬੇਘਰ ਹੋ ਗਏ ਤੇ ਬਹੁਤ ਕੁਝ ਉਥਲ-ਪੁਥਲ ਹੋਈ। ਮੈਂ ਉਹਨਾਂ ਸਾਰੇ ਸ਼ਹੀਦਾਂ ਨੂੰ ਜੋ 21 ਫਰਵਰੀ 1921 ਨੂੰ ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਤੇ ਸ਼ਹੀਦ ਹੋਏ ਨੇ, ਉਹਨਾਂ ਨੂੰ ਲੱਖ ਲੱਖ ਨਤਮਸਤਕ ਹੁੰਦਾ ਆ ਤੇ ਮੈਂ ਆਸ ਕਰਦਾ ਕਿ ਸਾਡੀ ਨਵੀਂ ਪੀੜ੍ਹੀ ਜਿਹੜੀ ਆ ਉਹ ਇਹਨਾਂ ਇਤਿਹਾਸ ਦੇ ਪੰਨਿਆਂ ਨੂੰ ਜ਼ਰੂਰ ਵੇਖੇ ਤੇ ਉਸ ਦੁਸ਼ਮਣ ਦੀਆਂ ਕੌੜੀਆਂ ਚਾਲਾਂ ਨੂੰ ਜ਼ਰੂਰ ਖਿਆਲ ਰੱਖੇ ਕਿ ਕਰਦੇ ਤੇ ਇਹ ਲੋਕ ਨੇ ਤੇ ਮੜ੍ਹ ਜਿਹੜਾ ਵਾ ਇਸਲਾਮ ਧਰਮ ਤੇ ਦਿੰਦੇ ਨੇ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਇਸੇ ਕਰਕੇ ਹੀ ਆਪਾਂ ਵੀਰੋ ਇੱਕ YouTube channel ਬਣਾਇਆ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਨਾਮ ਤੇ, ਤਾਂ ਕਿ ਆਪਾਂ ਆਪਣੇ ਇਤਿਹਾਸ ਦੇ ਪੰਨਿਆਂ ਦੀਆਂ ਉਹ ਬਰੀਕੀਆਂ, ਉਹ ਗੱਲਾਂ ਨੂੰ ਆਪਣੀ ਨਵੀਂ ਪੀੜ੍ਹੀ ਤੱਕ ਪਹੁੰਚਾ ਸਕੀਏ। ਮੈਨੂੰ ਬੜੀ ਖੁਸ਼ੀ ਆ ਕਿ ਬਹੁਤ ਗਿਣਤੀ ਜਿਹੜੇ ਸਿੱਖ ਨੇ, ਪੜ੍ਹੇ ਲਿਖੇ ਸੂਝਵਾਨ ਅਗਾਂਹ ਵਧੂ, ਉਹ ਆਪ ਵੀ ਵੇਖਦੇ ਨੇ, ਕਿਉਂਕਿ ਉਹਨਾਂ ਦੇ ਵਿਊਜ਼ ਤੋਂ ਪਤਾ ਲੱਗਦਾ, ਉਹ ਆਪਣੇ ਬੱਚਿਆਂ ਨੂੰ ਵੀ ਸਪੈਸ਼ਲ ਕਹਿੰਦੇ ਨੇ ਵੇਖੋ, ਤੇ ਬਹੁਤ ਸਾਰਿਆਂ ਦੇ ਵੌਇਸ ਮੈਸੇਜ ਤੇ ਤੁਹਾਡੇ ਫੋਨ ਕਾਲਸ ਵੀ ਆਉਂਦੀਆਂ ਨੇ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।